ਹਾਂਜੀ, ਸਤਿ ਸ੍ਰੀ ਅਕਾਲ। ਅੱਜ ਜਿਹੜੇ ਸਾਡੇ ਨਾਲ ਸੋਸ਼ਲ ਮੀਡੀਆ ਰਾਹੀਂ ਬਹੁਤ ਜਿਹੜੇ ਲੋਕ ਜੁੜੇ ਹੋਏ ਆ ਦੇਸ਼ਾਂ ਵਿਦੇਸ਼ਾਂ ਤੋਂ, ਇੰਡੀਆ ਤੋਂ, ਜਿਹੜੇ ਉੱਥੇ ਬੈਠੇ ਵੀ ਕੋਠੀਆਂ ਆਪਣੇ ਰਿਸ਼ਤੇਦਾਰਾਂ ਨੂੰ ਦਵਾਉਂਦੇ ਆ, ਉਹਨਾਂ ਲਈ ਅੱਜ ਇੱਕ ਅਸੀਂ ਹੋਰ ਨਵਾਂ ਤੋਹਫਾ ਲੈ ਕੇ ਆਏ ਆ ਸ਼ਨੀ ਇਨਕਲੇਵ ਦੇ ਵਿੱਚ, ਇੱਕ ਸੌ ਪੱਚੀ ਸੈਕਟਰ ਦੇ ਵਿੱਚ। ਮੈਂ ਕੈਮਰੇਮੈਨ ਨੂੰ ਕਹੂੰਗਾ ਇੱਕ ਵਾਰੀ ਜਿਹੜਾ ਕੋਠੀ ਦਾ ਐਲੀਵੇਸ਼ਨ ਹੈ ਵੀ ਉਹ ਤੁਹਾਨੂੰ ਦਿਖਾਉਂਦੇ ਆ, ਤੇ ਆਓ ਆਪਾਂ ਅੰਦਰ ਕੀ ਬਣਿਆ ਹੋਇਆ ਉਹ ਦਿਖਾਈਏ। ਇਹ ਹੈਗੀ ਹੈ ਕਾਰ ਪਾਰਕਿੰਗ, ਜਿੱਡੀ ਵੱਡੀ ਮਰਜ਼ੀ ਜਿਹੜੀ ਵੱਡੀ ਗੱਡੀ ਆ ਉਹ ਲਾ ਲਓ। ਇੱਧਰ ਪਾਰਕ ਬਣਾਈ ਹੈ ਬੈਠਣ ਉੱਠਣ ਵਾਸਤੇ। ਤੇ ਇੱਧਰ ਆਪਾਂ ਐਂਟਰ ਹੋਈਏ ਜੀ, ਇੱਧਰ ਐਂਟਰ ਹੁੰਦਿਆਂ ਸਾਰ ਜਿਹੜਾ ਲੱਕੜ ਦਾ ਕੰਮ ਹੈ ਉਹ ਬਹੁਤ ਸੋਹਣਾ ਤੇ ਸੁੰਦਰ ਕੀਤਾ ਹੋਇਆ ਵਾ। ਤੇ ਇੱਧਰ ਜੇ ਅਗਰ ਐਂਟਰ ਹੁੰਦਿਆਂ ਸਾਰ ਇੱਧਰ ਕਿਚਨ ਹੈ, ਜਿਹੜਾ ਬਹੁਤ ਸੋਹਣਾ ਕਿਚਨ ਹੈ। ਇਹਦੇ 'ਚ ਜਿਹੜਾ ਕੰਮ ਹੈ ਉਹ ਬਹੁਤ ਵਧੀਆ, ਜਿਹੜਾ ਮਾਡਰਨ ਹੈ ਉਹ ਹੋਇਆ ਵਾ। ਜਿੱਦਾਂ ਥੋੜਾ ਜਿਹਾ ਦਿਖਾ ਦਈਏ ਵੀ ਜਿਹੜਾ ਕੰਮ ਹੈ ਬਹੁਤ ਸੁੰਦਰ ਹੋਏ ਹੋਇਆ। ਇੱਧਰ ਆ ਗਿਆ ਆਪਣਾ ਡਰਾਇੰਗ ਰੂਮ, ਜਿਹੜਾ ਬਹੁਤ ਖੁੱਲ੍ਹਾ ਡੁੱਲਾ, ਐਲਈਡੀ ਪੈਨਲ ਹੈ, ਸਮਾਨ ਰੱਖਣ ਵਾਸਤੇ ਬਹੁਤ ਸੋਹਣਾ ਬਣਾਇਆ ਹੋਇਆ ਇਹਨਾਂ ਨੇ। ਇੱਧਰ ਵਾਸ਼ਰੂਮ ਹੈ ਜਿਹੜਾ ਡਰਾਇੰਗ ਰੂਮ ਵਾਸਤੇ, ਕਿਚਨ ਵਾਸਤੇ, ਜਿਹੜੇ ਮਤਲਬ ਸਭ ਨੂੰ ਜਿਹੜਾ ਇਹ ਕਾਮਨ ਦੇਤਾ। ਤੇ ਇੱਧਰ ਬੈੱਡਰੂਮ ਆ ਗਿਆ, ਜਿਹੜਾ ਬੈੱਡਰੂਮ ਹੈ ਉਹ ਵੀ ਬਹੁਤ ਸੁੰਦਰ ਹੈ। ਜਿੱਦਾਂ ਕੱਪਬੋਰਡ ਦਾ ਕੰਮ ਤੁਹਾਨੂੰ ਦਿਖਾਉਂਦੇ ਆ, ਜਿਹੜਾ ਉੱਪਰ ਤੱਕ ਬਹੁਤ ਸੋਹਣਾ ਹੋਇਆ ਹੋਇਆ ਜਿਹੜਾ ਤਿਆਰ ਹੋਣ ਲਈ ਹੈ। ਜਾਂ ਉੱਪਰ ਜੇ ਡਾਊਨ ਸੀਲਿੰਗ ਦੀ ਗੱਲ ਕਰੀਏ ਤਾਂ, ਤੇ ਇੱਧਰ ਐਲਈਡੀ ਪੈਨਲ ਦੀ ਗੱਲ ਕਰੀਏ ਤਾਂ ਹਰ ਕਮਰੇ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਦੇ ਨਾਲ ਉਹ ਹੈ। ਜੇ ਵਾਸ਼ਰੂਮਾਂ ਦੀ ਗੱਲ ਕਰੀਏ, ਜਿਹੜਾ ਮਹਿੰਗੀ ਕੰਪਨੀ ਦਾ ਸਮਾਨ ਲੱਗਿਆ ਹੋਇਆ, ਬਹੁਤ ਸੁੰਦਰ ਜਿਹੜੇ ਖੁੱਲ੍ਹੇ ਡੁੱਲੇ ਵਾਸ਼ਰੂਮ ਹੈ। ਆਓ ਆਪਾਂ ਦੂਸਰੇ ਰੂਮ 'ਚ ਲੈ ਚੱਲੀਏ। ਇਹ ਦੂਸਰਾ ਰੂਮ ਆ ਗਿਆ, ਜਿਹੜਾ ਪੇਪਰ ਵਾਈਜ਼ ਉਹ ਬਹੁਤ ਸੋਹਣਾ ਲੱਗਿਆ ਹੋਇਆ। ਇੱਥੇ ਵੀ ਜਿਹੜੇ ਕੱਪਬੋਰਡ ਹੈ ਉਹ ਆ ਗਿਆ, ਐਲਈਡੀ ਪੈਨਲ ਬਹੁਤ ਸੁੰਦਰ ਹੈ, ਇਹਦਾ ਡਿਜ਼ਾਈਨ ਹੋਰ ਹੈ। ਤੇ ਪਿੱਛੇ ਜੇ ਵਾਸ਼ਿੰਗ ਏਰੀਆ ਦੀ ਗੱਲ ਕਰੀਏ ਬਈ, ਵਾਸ਼ਿੰਗ ਏਰੀਆ ਵੀ ਇੱਕ ਵਾਰੀ ਕੈਮਰਾਮੈਨ ਇੱਕ ਵਾਰੀ ਫੁੱਲ ਦਿਖਾ ਦਿੰਦਾ, ਕਿਉਂਕਿ ਵਾਸ਼ਿੰਗ ਏਰੀਆ ਵੀ ਜਿੱਦਾਂ ਲੇਡੀਜ਼ ਹੈ ਉਹਨਾਂ ਨੂੰ ਬਹੁਤ ਜ਼ਰੂਰੀ ਹੁੰਦੀ ਹੈ ਚੀਜ਼, ਖੁੱਲ੍ਹਾ ਡੁੱਲਾ ਏਰੀਆ। ਤੇ ਹੁਣ ਆਪਾਂ ਉੱਪਰ ਚੱਲੀਏ, ਉੱਪਰ ਦਿਖਾਉਂਦੇ ਹਾਂ ਤੁਹਾਨੂੰ। ਜੇ ਲੌਕ ਦੀ ਗੱਲ ਕਰੀਏ, ਡਿਜੀਟਲ ਸਮਾਰਟ ਲੌਕ ਲੱਗੇ ਲੱਗੇ ਹੋਏ ਆ ਗੋਦਰੇਜ ਦੇ। ਉੱਪਰ ਜਿਹੜੀ ਰੇਲਿੰਗ ਉਹ ਵੀ ਇੱਕ ਵਾਰੀ ਦਿਖਾ ਦੇ ਤੁਹਾਨੂੰ ਜਾਂਦੇ ਜਾਂਦੇ, ਬਹੁਤ ਸੁੰਦਰ ਜਿਹੜੀ ਰੇਲਿੰਗ ਲੱਗੀ ਹੋਈ ਹੈ।
ਇਹ ਆਪਾਂ ਉੱਪਰ ਐਂਟਰ ਹੋ ਰਹੇ ਹਾਂ ਸਾਰਾ। ਆਜੋ ਅੰਦਰ ਦੇਖੀਏ ਕੀ ਹੈ। ਉੱਪਰ ਐਂਟਰ ਹੁੰਦਿਆਂ ਸਾਰ ਜਿਹੜਾ ਇੱਧਰ ਡਰਾਇੰਗ ਰੂਮ ਆ ਗਿਆ, ਖੁੱਲ੍ਹਾ ਡੁੱਲਾ ਹਾਲ ਆ ਗਿਆ ਤੇ ਇੱਧਰ ਵਾਸ਼ਰੂਮ ਆ ਗਿਆ ਬਹੁਤ ਵੱਡਾ, ਜਿੱਦਾਂ ਥੱਲੇ ਸੀ ਉਦਾਂ ਹੀ ਉੱਪਰ ਆ ਗਿਆ। ਇਹ ਰੂਮ ਆ ਗਿਆ ਉੱਪਰ ਬਹੁਤ ਸੁੰਦਰ ਤੇ ਅਲੱਗ ਡਿਜ਼ਾਈਨਿੰਗ ਦੇ ਨਾਲ ਜਿਹੜਾ ਕੱਪ ਬੋਰਡ ਵਗੈਰਾ, ਐਲਈਡੀ ਪੈਨਲ ਹੈ। ਜੇ ਇੱਥੋਂ ਬਾਹਰ ਦਾ ਦੇਖੀਏ ਆਪਾਂ ਤਾਂ ਉਹ ਵੀ ਬਹੁਤ ਸੋਹਣਾ ਜਿਹੜਾ ਵਿਊ ਹੈਗਾ ਵਾ। ਇੱਧਰ ਆ ਗਿਆ ਇੱਕ ਰੂਮ ਬਹੁਤ ਖੁੱਲ੍ਹਾ ਡੁੱਲਾ। ਇੱਧਰ ਵੀ ਰੂਮ ਆ ਗਿਆ ਜਿਹੜਾ ਸਾਰੇ ਕੱਪ ਬੋਰਡ ਵਗੈਰਾ ਵਾ। ਇੱਧਰ ਵੀ ਵਾਸ਼ਰੂਮ, ਇੱਕ ਵਾਰੀ ਵਾਸ਼ਰੂਮ ਕੈਮਰਾਮੈਨ ਇੱਧਰ ਵੀ ਦਿਖਾਉਂਦੇ ਜਿਹੜੇ ਉੱਪਰ ਬਣੇ ਹੋਏ ਆ, ਬਹੁਤ ਵਧੀਆ। ਵਾਸ਼ਰੂਮਾਂ ਦੇ ਵਿੱਚ ਜਿਹੜੀ ਡਾਊਨ ਸੀਲਿੰਗ ਉਹ ਹੋਈ ਹੋਈ ਆ। ਆ ਅੱਗੇ ਜੇ ਉੱਪਰ ਵੀ ਕਿਚਨ ਦੀ ਗੱਲ ਕਰੀਏ ਤਾਂ ਕਿਚਨ ਦੇ ਵਿੱਚ ਬਹੁਤ ਸਪੇਸ ਹੈ। ਉੱਪਰ ਵੀ ਖੁੱਲ੍ਹਾ ਡੁੱਲਾ ਕਿਚਨ ਹੈ, ਬਹੁਤ ਸੁੰਦਰ। ਇੱਧਰ ਜਿਹੜਾ ਬਾਹਰ ਏਰੀਆ ਵਾ ਵੀ ਖੁੱਲ੍ਹਾ ਡੁੱਲਾ ਵੀ, ਉੱਪਰ ਵਿਹੜਾ ਬੈਠਣ ਲਈ ਬਹੁਤ ਸੁੰਦਰ ਹੈ। ਤੇ ਡੇਢ ਸੌ ਗਜ਼ ਦੇ ਵਿੱਚ ਇਹ ਜਿਹੜੀ ਆਲੀਸ਼ਾਨ ਜਿਹੜੀ ਕੋਠੀ ਹੈ, ਲਗਜ਼ਰੀ ਟਾਈਪ ਉਹ ਬਣੀ ਹੋਈ ਹੈ। ਤੇ ਸ਼ਨੀ ਇਨਕਲੇਵ ਦੇ ਵਿੱਚ ਇੱਕ ਸੌ ਪੱਚੀ ਸੈਕਟਰ ਦੇ ਵਿੱਚ, ਜਿਨ੍ਹਾਂ ਨੇ ਮਾਲਕ ਬਣਨਾ ਇੱਥੇ ਦੇ ਸਾਰੇ ਜਾਣਦਾ ਇਲਾਕਾ ਇਸ ਏਰੀਏ ਨੂੰ, ਤਾਂ ਉਹ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰਕੇ ਸੁੰਦਰ ਕੋਠੀ ਦੇ ਮਾਲਕ ਤੁਸੀਂ ਬਣ ਸਕਦੇ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।